baba dyaal puri ji, ਤੁਹਾਡਾ ਸਥਾਨ ਜੋ ਤੁਹਾਡਾ ਸਰਹੰਦ ਨਗਰ ਹੈ, ਤੁਹਾਡੀ ਸਰਹੰਦ ਨਗਰੀ ਹੈ, ਉਸ ਦਾ ਕੋਈ ਵੀ ਬਾਲ ਵਿੰਗਾ ਨਹੀਂ ਹੋ ਸਕੇਗਾ। ਇਸ ਨੂੰ ਮਤਲਬ ਵਜਾਇਆ ਜਾਂਦਾ, ਜੋ ਆਵਾਜ਼ ਕੱਢਦਾ ਹੈ ਸ਼ੰਖ, ਵੀ ਜਿੰਨੀ ਦੂਰ ਤੱਕ ਉਸ ਦੀ ਆਵਾਜ਼ ਜਾਵੇਗੀ। ਸੋ ਸਾਰੀ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਜਦੋਂ ਗੁਰਦੁਆਰਾ ਸ੍ਰੀ Fatehgarh Sahib ਵਿਖੇ ਆਏ ਤਾਂ ਸਾਨੂੰ ਉੱਥੇ ਇੱਕ ਵੀਰ ਮਿਲਿਆ, ਉਸਨੇ ਸਾਨੂੰ ਇਸ ਸਥਾਨ ਦਾ ਇਤਿਹਾਸ ਦੱਸਿਆ। ਇਹ ਮੰਦਿਰ ਹੈ ਜੀ ਆਪਣੇ ਦਿਆਲਪੁਰੀ ਜੀ ਦਾ ਮੰਦਿਰ, baba dyaal puri ji ਦਾ ਮੰਦਿਰ, ਇਹ ਉਰਦੂ ਵਿੱਚ ਲਿਖਿਆ ਵੀ ਹੋਇਆ ਇੱਥੇ। ਤੇ ਚਲੋ ਆਓ ਅੰਦਰ ਚਾਲੇ ਪਾਉਂਦੇ ਹਾਂ ਤੇ ਅੰਦਰ ਚੱਲ ਕੇ ਜਾ ਕੇ ਤੁਹਾਨੂੰ ਇਸ ਸਥਾਨ ਦਾ ਸਾਰਾ ਇਤਿਹਾਸ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਇਤਿਹਾਸ ਹੈ। ਤੇ ਚਲੋ ਆਓ ਸੰਗਤ ਜੀ, ਅੰਦਰ ਚੱਲਦੇ ਹਾਂ ਜੀ। ਤੇ ਮੇਨ ਰੋਡ ਤੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਆ ਮੰਦਿਰ, ਸਾਹਮਣੇ ਇੱਕ ਸਕੂਲ ਵੀ ਬਣਿਆ ਹੋਇਆ ਬਾਬਾ ਜੀ ਦੇ ਨਾਮ ਤੇ। ਇਹ ਸੰਗਤ ਜੀ ਜਿਹੜਾ ਸਥਾਨ ਹੈ ਨਾ, ਇਹ ਗੁਰਦੁਆਰਾ ਸ੍ਰੀ Fatehgarh Sahib ਤੋਂ ਕੋਈ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਸਰਹੰਦ ਸ਼ਹਿਰ ਦੇ ਅੰਦਰ ਹੈ। ਪੁਰਾਣਾ ਸਰਹੰਦ ਸ਼ਹਿਰ ਹੈ ਜਿਹੜਾ, ਪੁਰਾਣੀ ਇਮਾਰਤ ਬਣੀ ਹੋਈ ਹੈ। ਆਹ ਦੇਖੋ ਤੁਸੀਂ, ਪੁਰਾਣੀਆਂ ਸਾਰੇ ਪੁਰਾਣੇ ਡਿਜ਼ਾਈਨ, ਉੱਦਾਂ ਹੀ ਪਿੱਲਰ ਬਣੇ ਨੇ, ਜਾਲੀਆਂ ਬਣੀਆਂ ਹੋਈਆਂ ਨੇ ਨਾ ਉੱਦਾਂ ਹੀ ਪੁਰਾਣੀਆਂ। ਵਾਹਿਗੁਰੂ। ਸੰਗਤ ਜੀ, ਇਤਿਹਾਸ ਇਸ ਸਥਾਨ ਦਾ ਇਸ ਤਰ੍ਹਾਂ ਹੈ ਕਿ ਜਿਸ ਵੇਲੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਕੇ ਉਸ ਤੋਂ ਬਾਅਦ ਦੇ ਵਿੱਚ ਰੋਪੜ ਹੁੰਦੇ ਹੋਏ, ਫਿਰ ਚਮਕੌਰ ਸਾਹਿਬ ਹੁੰਦੇ ਹੋਏ, ਮਾਛੀਵਾੜਾ ਹੁੰਦੇ ਹੋਏ, ਤੇ ਉਸ ਤੋਂ ਬਾਅਦ ਦੇ ਵਿੱਚ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਆਲਮਗੀਰ ਹੁੰਦੇ ਹੋਏ, ਉਸ ਤੋਂ ਅੱਗੇ ਰਾਏ ਕੱਲਾ ਖਾਨ ਜੋ ਕਿ ਰਾਏਕੋਟ ਦਾ ਚੌਧਰੀ ਸੀ, ਉਸ ਤੋਂ ਅੱਗੇ ਚੱਲਦੇ ਹੋਏ ਪਿੰਡ ਲੰਮੇ ਜੱਟਪੁਰੇ ਜਦੋਂ ਪਹੁੰਚੇ ਨਾ, ਤਾਂ ਜਦੋਂ ਨੂਰੇ ਮਾਹੀ ਨੇ, ਤੁਸੀਂ ਇਤਿਹਾਸ ਜਾਣਦੇ ਹੀ ਹੋ ਕਿ ਜਿਸ ਤਰ੍ਹਾਂ ਨੂਰੇ ਮਾਹੀ ਨੂੰ ਗੁਰੂ ਮਹਾਰਾਜ ਜੀ ਨੇ ਭੇਜਿਆ ਸਰਹੰਦ ਸ਼ਹਿਰ ਵਿਖੇ ਜਾ ਕੇ Mata Gujri Ji ਅਤੇ ਛੋਟੇ ਸਾਹਿਬਜ਼ਾਦਿਆਂ ਜੀ ਦਾ ਹਾਲ ਪਤਾ ਕਰਨ ਦੇ ਲਈ, ਤਾਂ ਉਹਨਾਂ ਨੇ ਆ ਕੇ ਜਿਵੇਂ ਦੱਸਿਆ ਕਿ ਹੁਣ ਤਾਂ ਅੱਜ Chote Sahibzade ਜੀ ਅਤੇ Mata Gujri Ji ਸ਼ਹੀਦੀ ਪਾ ਚੁੱਕੇ ਹਨ। ਤਾਂ ਗੁਰੂ ਮਹਾਰਾਜ ਜੀ ਨੇ ਆਪਣੇ ਕੋਲ ਆਪਣੇ ਤੀਰ ਦੇ ਨਾਲ ਨਾ ਇੱਕ ਕਾਈ ਦਾ ਬੂਟਾ ਖੜਾ ਸੀ, ਉਸ ਨੂੰ ਪੁੱਟ ਦਿੱਤਾ ਸੀ ਤੇ ਨਾਲ ਹੀ ਆਖਿਆ ਸੀ ਕਿ ਅੱਜ ਤੋਂ ਤੁਰਕਾਂ ਦੀ ਜੜ ਪੁੱਟੀ ਗਈ ਅਤੇ ਸਰਹੰਦ ਸ਼ਹਿਰ ਦੀ ਇੱਟ ਨਾਲ ਇੱਟ ਖੜਕੇਗੀ ਹੁਣ। ਤਾਂ ਉਸੇ ਵਕਤ ਜਦੋਂ ਇਹ ਗੱਲ ਇਹਨਾਂ ਬਾਬਾ ਜੀ ਨੂੰ ਪਤਾ ਲੱਗੀ, baba dyaal puri ji ਨੂੰ, ਜਾਂ ਬਾਬਾ ਦਿਆਲ ਦਾਸ ਜੀ ਵੀ ਲਿਖਿਆ ਹੋਇਆ ਤੇ baba dyaal puri ji ਵੀ ਲਿਖਿਆ ਹੋਇਆ, ਜਦੋਂ ਇਹ ਗੱਲ ਇਹਨਾਂ ਬਾਬਾ ਜੀ ਨੂੰ ਪਤਾ ਲੱਗੀ ਤਾਂ ਇਹ ਬਾਬਾ ਜੀ ਫੌਰਨ ਪਿੰਡ ਲੰਮੇ ਜੱਟਪੁਰੇ ਜਾ ਪਹੁੰਚੇ ਗੁਰੂ ਮਹਾਰਾਜ ਜੀ ਦੇ ਕੋਲ ਅਤੇ ਗੁਰੂ ਮਹਾਰਾਜ ਜੀ ਦੇ ਕੋਲ ਜਾ ਕੇ ਇਹਨਾਂ ਨੇ ਚਰਨਾਂ ਵਿੱਚ ਬੇਨਤੀ ਕੀਤੀ ਕਿ ਐ ਸੱਚੇ ਸਤਿਗੁਰ ਜੀ, ਸਾਡਾ ਤਾਂ ਕੋਈ ਕਸੂਰ ਵੀ ਨਹੀਂ ਹੈ ਅਤੇ ਤੁਸੀਂ ਕਿਹਾ ਸਰਹੰਦ ਸ਼ਹਿਰ ਦੀ ਇੱਟ ਨਾਲ ਇੱਟ ਖੜਕ ਜਾਵੇਗੀ, ਫਿਰ ਸਾਡਾ ਤਾਂ ਕੁਝ ਵੀ ਨਹੀਂ ਬਚੇਗਾ। ਤਾਂ ਉਸ ਤੋਂ ਬਾਅਦ ਦੇ ਵਿੱਚ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਖਿਆ ਕਿ ਐ ਦਿਆਲਪੁਰੀ ਜੀ, ਤੁਹਾਡੇ ਸਰਹੰਦ ਸ਼ਹਿਰ ਨੂੰ ਜਿੱਥੇ ਤੁਹਾਡਾ ਸਥਾਨ ਹੈ ਉਸ ਸਥਾਨ ਦਾ ਕੁਝ ਵੀ ਨਹੀਂ ਵਿਗੜੇਗਾ। ਸੰਗਤ ਜੀ, ਇਹ ਸਮਾਧੀਆਂ ਹਨ, ਪ੍ਰਾਚੀਨ ਨੇ, ਜਿਹੜੇ ਇੱਥੇ ਬਾਬਾ ਜੀ ਹੋਏ ਨੇ ਉਹਨਾਂ ਸਭ ਦੀਆਂ ਸਮਾਧੀਆਂ ਨੇ ਕਿ ਤਕਰੀਬਨ ਪੰਜਾਹ ਜਾਂ ਸੱਠ ਨੇ, ਗਿਣਤੀ ਨਹੀਂ ਮੈਂ ਕੀਤੀ ਲੇਕਿਨ ਮੈਂ ਅੰਦਾਜ਼ਨ ਦੱਸ ਰਿਹਾ ਵਾਂ।
ਮਤਲਬ ਇੰਨੀ ਕੁ ਗਿਣਤੀ ਹੈ ਇਹਨਾਂ ਸਮਾਧੀਆਂ ਦੀ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਆਪਣੀ ਜੋ ਗੱਲ ਚੱਲ ਰਹੀ ਸੀ, ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ baba dyaal puri ji ਤੁਹਾ baba dyaal puri ji ਤੁਹਾਡਾ ਸਥਾਨ ਜੋ ਤੁਹਾਡਾ ਸਰਹੰਦ ਨਗਰ ਹੈ, ਤੁਹਾਡੀ ਸਰਹੰਦ ਨਗਰੀ ਹੈ, ਉਸ ਦਾ ਕੋਈ ਵੀ ਬਾਲ ਵਿੰਗਾ ਨਹੀਂ ਹੋ ਸਕੇਗਾ, ਕੋਈ ਵੀ ਉਹਦੀ ਇੱਕ ਵੀ ਨੁਕਸਾਨ ਨਹੀਂ ਹੋਵੇਗਾ। ਬਸ ਤੁਸੀਂ ਕੀ ਕਰਨਾ ਹੈ, ਤੁਸੀਂ ਜਾਣਾ ਆਪਣੇ ਅਸਥਾਨ ਤੇ, ਤੇ ਜੋ ਸ਼ੰਖ ਹੁੰਦਾ ਹੈ ਨਾ, ਜੋ ਅੱਜ ਕੱਲ੍ਹ ਵੀ ਮੰਦਰਾਂ ਦੇ ਵਿੱਚ ਜੋ ਉਸ ਨੂੰ ਮਤਲਬ ਵਜਾਇਆ ਜਾਂਦਾ, ਜੋ ਆਵਾਜ਼ ਕੱਢਦਾ ਹੈ ਸ਼ੰਖ, ਵੀ ਜਿੰਨੀ ਦੂਰ ਤੱਕ ਉਸ ਦੀ ਆਵਾਜ਼ ਜਾਵੇਗੀ ਉੱਥੇ ਤੱਕ ਕੋਈ ਵੀ ਤੁਹਾਡਾ ਨੁਕਸਾਨ ਨਹੀਂ ਹੋਵੇਗਾ। ਇਹ ਸਾਨੂੰ ਇੱਥੇ ਅਸਥਾਨ ਦਾ ਇਤਿਹਾਸ ਪਤਾ ਲੱਗਿਆ ਸੀ ਜੀ। ਮੈਂ ਕਿਹਾ ਜ਼ਰੂਰ ਆਪਣੀਆਂ ਸੰਗਤਾਂ ਦੇ ਨਾਲ ਇਸ ਦੀ ਸਾਂਝ ਪਾਵਾਂ ਤੇ ਬੇਨਤੀ ਕਰਦਾ ਹਾਂ ਕਿ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਜੀ, ਸ਼ੇਅਰ ਵੱਧ ਤੋਂ ਵੱਧ ਕਰ ਦੇਣਾ, ਕਿਉਂਕਿ ਜਿੰਨਾ ਸਥਾਨਾਂ ਦਾ ਸਾਨੂੰ ਬਿਲਕੁਲ ਵੀ ਨਹੀਂ ਪਤਾ ਹੋਵੇ ਨਾ, ਤਾਂ ਦੁਨੀਆ ਨੂੰ ਅੱਗੇ ਸੰਗਤ ਨੂੰ ਹੋਰ ਵੀ ਪਤਾ ਲੱਗਣਾ ਚਾਹੀਦਾ, ਤਾਂ ਜੋ ਹੋਰ ਵੀ ਸੰਗਤਾਂ ਇਹਨਾਂ ਸਥਾਨਾਂ ਤੇ ਆ ਕੇ ਦਰਸ਼ਨ ਕਰ ਸਕਣ ਜੀ। ਸੋ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦਾ ਸੰਗਤ ਜੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸਾਡੇ ਚੈਨਲ ਨੂੰ Sikhism ਦੀ ਗੱਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ।